ਸਾਰੇ ਭੱਟੀਆਂ ਪਿੰਡ ਦੇ ਸਾਰੇ ਪਤਵੰਤੇ ਸੱਜਣ, ਸਾਰੀ ਪੰਚਾਇਤ, ਸਾਰੇ ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਸਾਰੇ ਪਿੰਡ ਦੇ ਪਤਵੰਤੇ ਸਾਰੇ ਸੱਜਣਾਂ, ਬਜ਼ੁਰਗਾਂ, ਮੇਰੇ ਦੋਸਤਾਂ, ਭਰਾਵਾਂ ਦਾ ਤੇ ਸਮੁੱਚੀ ਪੰਚਾਇਤ ਦਾ, ਜਿਨ੍ਹਾਂ ਨੇ ਅੱਜ ਇੱਥੇ ਆ ਕੇ ਬੜਾ ਪਿਆਰ ਦਿੱਤਾ। ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਪੰਜਾਬ 'ਚ 19,000 ਕਿਲੋਮੀਟਰ ਸੜਕਾਂ ਦੇ ਜਿਹੜੇ ਨਵੀਨੀਕਰਨ ਦਾ ਪ੍ਰੋਗਰਾਮ ਚਾਲੂ ਕੀਤਾ, ਉਹਦੇ ਤਹਿਤ ਅੱਜ ਅਸੀਂ ਹਲਕੇ ਸਨੌਰ ਦੀਆਂ ਅਸੀਂ ਪੰਜ ਸੜਕਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਤੇ ਹੁਣ ਇਸ ਸਮੇਂ ਭੱਟੀਆਂ 'ਚ ਅਸੀਂ ਇੱਥੇ ਲਿੰਕ ਰੋਡ ਦੇ ਨਵੀਨੀਕਰਨ ਦਾ ਅਸੀਂ ਅੱਜ ਨੀਂਹ ਪੱਥਰ ਰੱਖਣ ਪਹੁੰਚੇ ਹਾਂ ਇੱਥੇ ਅੱਜ। ਤੇ ਬਹੁਤ ਜਲਦ ਇਸ ਸੜਕ ਦਾ ਕੰਮ ਸ਼ੁਰੂ ਹੋ ਜਾਊਗਾ। ਤੇ ਕਰੀਬ ਅਸੀਂ ਪਿਛਲੇ ਦਿਨਾਂ 'ਚ ਹਲਕੇ ਸਨੌਰ ਦੀਆਂ 33-34 ਸੜਕਾਂ ਜਿਹੜੀਆਂ ਲਿੰਕ ਰੋਡਾਂ ਦਾ ਅਸੀਂ ਅੱਜ ਨਵੀਨੀਕਰਨ ਦਾ ਅਸੀਂ ਨੀਂਹ ਪੱਥਰ ਰੱਖ ਚੁੱਕੇ ਹਾਂ। ਤੇ ਰਹਿੰਦੇ ਜਿਹੜੇ ਸਨੌਰ ਦੇ ਕਾਰਜ ਆ, ਉਹ ਸਾਰੇ ਆਉਣ ਵਾਲੇ ਸਮੇਂ 'ਚ ਨੇਪਰੇ ਚਾੜ੍ਹੇ ਜਾਣਗੇ। ਤੇ ਇਹਦੇ ਨਾਲ ਹੀ ਮੈਂ ਇੱਥੇ ਸਰਪੰਚ ਸਾਹਿਬ ਦਾ, ਸਮੁੱਚੀ ਪੰਚਾਇਤ ਦਾ ਤੇ ਪੂਰੇ ਪਿੰਡ ਦੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਮ ਗੁਰਜੀਤ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਜੋ ਮਤਲਬ ਕਿ ਪੰਜਾਬ ਸਰਕਾਰ ਦੇ ਥਰੂ ਮਾਨਯੋਗ ਅਰਵਿੰਦਰ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਅਗਵਾਈ ਵਿੱਚ ਅੱਜ ਪੂਰੇ ਪੰਜਾਬ ਵਿੱਚ ਹੀ ਸੜਕਾਂ ਦਾ ਵਿਕਾਸ ਹੋ ਰਿਹਾ ਹੈ। ਉਸੇ ਕੜੀ ਨੂੰ ਜੋੜਦੇ ਹੋਏ ਸਾਡੇ ਹਲਕਾ ਮੌਜੂਦਾ ਸਨੌਰ ਦੇ ਨੁਮਾਇੰਦਗੀ ਕਰ ਰਹੇ ਸਰਦਾਰ ਰਣਜੋਧ ਸਿੰਘ ਜੀ ਹਡਾਣਾ ਸਾਹਿਬ, ਉਹਨਾਂ ਦੇ ਉਪਰਾਲੇ ਸਦਕਾ ਸਾਡੇ ਇਲਾਕੇ ਦੀਆਂ, ਸਾਡੇ ਸਰਕਲ ਦੀਆਂ ਜੋ ਕਿ ਬਹੁਤ ਚਿਰ ਤੋਂ ਪੁਰਾਣੀਆਂ ਮੰਗਾਂ ਸੀ, ਸੜਕਾਂ ਟੁੱਟੀਆਂ ਪਈਆਂ ਸੀ, ਬੁਰਾ ਹਾਲ ਸੀ। ਪਿਛਲੀ ਸਰਕਾਰ ਕਾਂਗਰਸ ਸਮੇਂ ਕੋਈ ਮੰਗ ਪੂਰੀ ਨਹੀਂ ਹੋਈ। ਅੱਜ ਉਹਨਾਂ ਦੇ ਉਪਰਾਲੇ ਸਦਕਾ ਵੱਖ-ਵੱਖ ਏਰੀਆ ਵਿੱਚ ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਅੱਜ ਸਾਡੇ ਹਲਕਾ ਸਨੌਰ 'ਚ ਵੀ ਤਕਰੀਬਨ 4 ਕਰੋੜ ਪਲੱਸ ਦੇ ਪੈਸੇ ਨਾਲ ਸੜਕਾਂ ਬਣ ਰਹੀਆਂ ਹਨ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਤੇ ਆਪੋਜੀਸ਼ਨ ਆਪਣਾ ਪਾਰਟੀ ਦੇ ਕਨਵੀਨਰ ਸਾਹਿਬ ਦੇ, ਭਗਵੰਤ ਮਾਨ ਜੀ ਦੇ ਤੇ ਸਾਡੇ ਹਲਕਾ ਇੰਚਾਰਜ ਸਰਦਾਰ ਰਣਜੋਧ ਸਿੰਘ ਜੀ ਹਡਾਣਾ ਜੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।